ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ shiromani akali dal ਦਾ ਇੱਕ ਸੌ ਤੀਜਾ ਸਥਾਪਨਾ ਦਿਵਸ ਸੀ, ਜਿੱਥੇ ਕਿ shiromani akali dal ਨੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਕੀਰਤਨ ਕਰਵਾਇਆ। ਉੱਥੇ ਪੰਜਾਬ ਕੀ ਪੰਜਾਬ ਤੋਂ ਬਾਹਰ ਦੇ ਵੱਖ-ਵੱਖ shiromani akali dal ਦੇ ਜਿਹੜੇ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਉੱਥੇ ਵੱਡੀ ਸ਼ਮੂਲੀਅਤ ਉਹਨਾਂ ਨੇ ਕੀਤੀ ਇਸ ਸਮਾਗਮ ਦੇ ਵਿੱਚ। shiromani akali dal ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜੋ shiromani akali dal ਦੀ ਸਰਕਾਰ ਵੇਲੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਹੋਈਆਂ, ਤਿੰਨਾਂ ਬੇਅਦਬੀਆਂ ਦਾ ਸਹਾਰਾ ਲੈ ਕੇ ਬੇਅਦਬੀਆਂ ਦਾ ਹੱਲ ਕੱਢਣ ਦੀ ਬਜਾਏ ਜਿਹੜੀਆਂ ਦੂਜੀਆਂ ਧਿਰਾਂ ਸੀ ਉਹਨਾਂ ਨੇ ਰੱਜ ਕੇ ਸਿਆਸਤ ਕੀਤੀ, ਸਰਕਾਰ ਨੂੰ ਮਜਬੂਰ ਕੀਤਾ ਕਿ ਅਸੀਂ ਤੁਹਾਡੇ ਤੋਂ ਜਾਂਚ ਕਰਾਉਣੀ ਨਹੀਂ ਚਾਹੁੰਦੇ, ਤੁਸੀਂ ਜਿਹੜੀ ਇਹ ਜਾਂਚ ਹੈ ਇਹ ਸੀਬੀਆਈ ਨੂੰ ਦਿਓ। ਇਹਦਾ ਸਾਰਾ ਹਵਾਲਾ ਦੇ ਕੇ ਤੇ ਇਹਨਾਂ ਨੇ ਉਸ ਤੋਂ ਬਾਅਦ ਦੇ ਵਿੱਚ ਲਗਾਤਾਰ ਉਹ shiromani akali dal ਨੂੰ ਜਿਵੇਂ ਜਿਵੇਂ ਭੰਡਦੇ ਰਹੇ, ਉਹਦਾ ਉਹਨਾਂ ਨੇ ਪੁਰਜ਼ੋਰ ਲੇਖਾ ਜੋਖਾ ਕਰਦਿਆਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਾਜ਼ਰੀ ਦੇ ਵਿੱਚ ਫਿਰ ਵੀ ਸਮੁੱਚੇ ਪੰਥ ਕੋਲੋਂ ਇਸ ਗੱਲ ਦੀ ਮਾਫੀ ਮੰਗੀ ਕਿ ਭਾਵੇਂ ਇਹਨਾਂ ਨੇ ਸਾਡੇ ਤੇ ਦਬਾਅ ਇੰਨਾ ਬਣਾਇਆ ਸੀ, ਸਾਨੂੰ ਭੰਡਿਆ ਇੰਨਾ ਜਾ ਰਿਹਾ ਸੀ, ਪਰ ਫਿਰ ਵੀ ਸਾਡੇ ਰਾਜ ਭਾਗ ਦੇ ਵਿੱਚ ਜਿਹੜੀਆਂ ਬੇਅਦਬੀਆਂ ਹੋਈਆਂ ਇਹਦਾ ਦੋਸ਼ੀ ਉਹ ਤੋਂ ਨਾ ਫੜਿਆ ਜਾਣਾ, ਇਸ ਕਾਰਨ ਅਸੀਂ ਸਮੁੱਚੇ ਪੰਥ ਤੋਂ ਮਾਫੀ ਮੰਗਨੇ ਆ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਹੋਣਾ ਦਾ ਜਿਹੜਾ ਇਹ ਅੱਜ ਦਾ ਫੈਸਲਾ ਹੈ, ਭਾਵੇਂ ਕਿ ਸੰਗਤਾਂ ਨੂੰ ਦੇਰ ਆਇਆਂ ਦਰੁਸਤ ਆਇਆਂ ਮੰਨ ਰਹੀਆਂ ਨੇ, ਸੋ ਅਸੀਂ ਵੀ ਇਸ ਗੱਲ ਦਾ ਸਵਾਗਤ ਕਰਦੇ ਹਾਂ ਕਿ ਜਿਹੜੀ ਉਹਨਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਅਕਾਲ ਤਖਤ ਸਾਹਿਬ ਵੱਲ ਮੂੰਹ ਕਰਕੇ ਜਿਹੜੀ ਮਾਫੀ ਮੰਗੀ ਹੈ, ਇਹ ਬੜਾ ਹੀ ਸ਼ਲਾਘਾਯੋਗ ਕਦਮ ਕੀਤਾ, ਕਿਉਂਕਿ ਜਿਹੜੇ ਲੋਕ ਅਕਾਲੀ ਦਲ ਨੂੰ ਵੋਟ ਕਦੇ ਨਾ ਪਾਈ ਉਹਨਾਂ ਨੇ, ਨਾ ਪਾਉਣੀ, ਉਹਨਾਂ ਦਾ ਪਸੰਦ ਕਰਨਾ ਹੀ ਨਹੀਂ ਇਹ ਗੱਲ। ਉਹ ਤਾਂ ਸਗੋਂ ਚਾਹੁੰਦੇ ਸਨ ਕਿ ਗੱਲ ਲੰਮੀ ਹੁੰਦੀ ਜਾਵੇ ਤੇ ਅਕਾਲੀ ਦਲ ਦਾ ਨੁਕਸਾਨ ਹੋਵੇ। ਮੈਂ ਦੇਖ ਰਿਹਾ ਸਾਂ ਕਿ ਜਦੋਂ ਦੀ ਮਾਫੀ ਮੰਗੀ ਉਦੋਂ ਤਾਂ ਸੋਸ਼ਲ ਮੀਡੀਆ ਤੇ ਜਿਹੜੇ ਇੰਦਰਾ ਗਾਂਧੀ ਦੇ ਪੁੱਤ ਨੇ, ਆ ਜਿਹੜੇ ਆਪੋ ਆਪਣੇ ਬੜਾ ਵੱਡਾ ਸਿੱਖ ਸਮਝਦੇ ਆ, ਵੱਡੇ ਵੱਖਰੇ ਵੱਖਰੇ ਬਾਣੇ ਪਾ ਕੇ ਉਹ ਰੂਪ ਚ ਆਉਂਦੇ ਆ ਤੇ ਮਤਲਬ ਸਮਝਦੇ ਆ ਕਿ ਅਸੀਂ ਸਿੱਖ ਹਾਂ, ਹੋਰ ਕੋਈ ਦੁਨੀਆ ਦੇ ਸਿੱਖ ਨਹੀਂ ਹੈਗਾ। ਉਹਨਾਂ ਦੇ ਮੈਂ ਕਮੈਂਟ ਪੜ੍ਹ ਰਿਹਾ ਸਾਂ, ਨਹੀਂ ਜੀ ਮਾਫੀ ਐ ਨਹੀਂ ਸੀ ਮੰਗਣੀ, ਐ ਮੰਗਣੀ ਐ, ਮਾਫੀ ਇੰਜ ਹੋਣੀ ਚਾਹੀਦੀ ਐ, ਉਂਝ ਨਹੀਂ ਹੋਣੀ ਚਾਹੀਦੀ, ਹੁਣ ਕਿਉਂ ਮੰਗੀ, ਪਹਿਲਾਂ ਕਿਉਂ ਨਹੀਂ ਮੰਗੀ, ਮਤਲਬ ਤਰ੍ਹਾਂ ਤਰ੍ਹਾਂ ਦੇ ਸਵਾਲ ਪਾ ਕੇ ਉਹਨਾਂ ਨੇ ਸੰਗਤ ਨੂੰ ਭੰਬਲ ਭੂਸੇ 'ਚ ਪਾਈ ਰੱਖਣਾ। ਸੋ ਹੱਥ ਜੋੜ ਕੇ ਬੇਨਤੀ ਹੈ ਗੁਰੂ ਕੀਆਂ ਸੰਗਤਾਂ ਨੂੰ ਕਿ ਅਕਾਲੀ ਦਲ ਦੇ ਪ੍ਰਧਾਨ ਨੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਮਾਫੀ ਮੰਗੀ ਹੈ, ਅਕਾਲ ਤਖਤ ਸਾਹਿਬ ਵੱਲ ਮੂੰਹ ਕਰਕੇ ਮਾਫੀ ਮੰਗੀ ਹੈ। ਅਸੀਂ ਇਸ ਗੱਲ ਦਾ ਸਾਰੇ ਸਵਾਗਤ ਕਰਦੇ ਹਾਂ ਤੇ ਸੰਗਤ ਨੂੰ ਬੇਨਤੀ ਹੈ ਕਿ ਆਹ ਜਿਹੜਾ ਲੁੱਚ ਲੰਡੇ ਦਾ ਪ੍ਰਚਾਰ ਹੈ, ਜਿਹੜੇ ਨਾ ਕਦੇ ਕਾਂਗਰਸ ਦੀ ਸਰਕਾਰ ਵਿੱਚ ਬੋਲੇ ਜਿੰਨੀਆਂ ਬੇਅਦਬੀਆਂ ਹੋਈਆਂ, ਨਾ ਹੁਣ ਵੀ ਬੇਅਦਬੀਆਂ ਦੀ ਲਹਿਰ ਉਸੇ ਤਰ੍ਹਾਂ ਜਾਰੀ ਹੈ, ਨਾ ਹੁਣ ਬੋਲਦੇ ਪਏ ਆ, ਸਿਰਫ ਹੁਣ ਟੀਕਾ ਟਿੱਪਣੀ ਕਰ ਰਹੇ ਆ ਕਿ shiromani akali dal ਨੇ ਮਾਫੀ ਕਿਉਂ ਮੰਗ ਲਈ। ਸੋ ਮਾਫੀ ਮੰਗਿਆ ਇਨਸਾਨ ਵੱਡਾ ਹੁੰਦਾ ਹੈ। ਗੁਰੂ ਦੀ ਸੰਗਤ ਕੋਲੋਂ ਮਾਫੀ ਮੰਗੀ, ਗੁਰੂ ਸਾਹਿਬ ਕੋਲੋਂ ਮਾਫੀ ਮੰਗੀ, ਗੁਰੂ ਦੇ ਦਰਬਾਰ 'ਚ ਜਾ ਕੇ ਮਾਫੀ ਮੰਗੀ, ਇਹ ਬੜੀ ਇੱਕ ਵੱਡੀ ਗੱਲ ਹੈ। ਬੜਾ ਸੋਚ ਵਾਲਾ, ਸਿਆਣਪ ਵਾਲਾ ਫੈਸਲਾ ਲਿਆ ਪ੍ਰਧਾਨ ਸਾਹਿਬ ਨੇ। ਇਸ ਫੈਸਲੇ ਦਾ ਸਵਾਗਤ ਕਰਦੇ ਹਾਂ। ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਇੱਕ ਤੀੜਾ ਭੌਂਕਦੀਆਂ ਨੇ, ਇਹਨਾਂ ਕਤੀੜਾਂ ਦਾ ਤੁਸੀਂ ਮੂੰਹ ਤੋੜ ਜਵਾਬ ਦਿਓ ਤੇ shiromani akali dal ਨੂੰ ਮਜ਼ਬੂਤ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਬਾਹਰੀ ਹਮਲੇ ਨੇ, ਜਿਹੜੇ ਬਾਹਰੀ ਲੋਕ ਸਾਨੂੰ ਤੰਗ ਪਰੇਸ਼ਾਨ ਕਰ ਰਹੇ ਨੇ, ਇਹਨਾਂ ਦਾ ਜਵਾਬ ਦਈਏ। ਧੰਨਵਾਦ ਜੀ।